ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੇ ਮਹਲਾ ਪੰਜਵਾ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ ਤਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਵਾ ਸਗਲ ਤਿਆਗ ਗੁਰਸਰਣੀ ਆਇਆ ਰੱਖਾ ਰੱਖਣ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹਿ ਮਹਲਾ 5 ਵਾ ਸਗਲ ਤਿਆਗ ਗੁਰਸਰਣੀ ਆਇਆ ਰੱਖੋ ਰੱਖਨ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣ ਤਿਆਈਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਦ ਸੰਗ ਨਾਉ ਜਾਪੇ ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਨ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਤਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹ ਪ੍ਰਭ ਸੁਆਮੀ ਤੇਰੀ ਸ਼ਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ त्याਈਐ ਗੁਰ ਪ੍ਰ사ਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੇ ਮਹਲਾ ਪੰਜਵਾ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰਿ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਹਲਾ 5 ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇ ਤ ਤੂੰ ਲਾਵਹਿ ਤਿਤ ਹਮ ਲਾਗੇ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ त्याਈਐ ਗੁਰ ਪ੍ਰ사ਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ ਪੰਜਵਾਂ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੇ ਮਹਲਾ ਪੰਜਵਾ ਸਗਲ ਤਿਆਗ ਗੁਰ ਸਰਣੀ ਆਇਆ ਰੱਖ ਹੋ ਰੱਖਨ ਹਾਰੇ ਜੇ ਤ ਤੂੰ ਲਾਵਹਿ ਤਿਤ ਹਮ ਲਾਗੇ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ त्याਈਐ ਗੁਰ ਪ੍ਰ사ਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹਿ ਮਹਲਾ ਪੰਜਵਾਂ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਦ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹੇ ਮਹਲਾ ਪੰਜਵਾ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇ ਤਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ त्याਈਐ ਗੁਰ ਪ੍ਰ사ਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹਿ ਮਹਲਾ ਪੰਜਵਾ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਦ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹੂ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮੁ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹਿ ਮਹਲਾ ਪੰਜਵਾਂ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਰੇ ਜੇ ਤਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਮ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਵਾ ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਨ ਹਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਦ ਸੰਗ ਨਾਉ ਜਾਪੇ ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਣ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਤਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਿਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹਨ ਪ੍ਰਭ ਸੁਆਮੀ ਤੇਰੀ ਸ਼ਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਹਿ ਮਹਲਾ ਪੰਜਵਾਂ ਸਗਲ ਤਿਆਗ ਗੁਰਸਰਣੀ ਆਇਆ ਰੱਖਾ ਰੱਖਣ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦਿ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹਲ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਵਾ ਸਗਲ ਤਿਆਗ ਗੁਰਸਰਣੀ ਆਇਆ ਰੱਖੋ ਰੱਖਨ ਹਾਰੇ ਜੇਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ गावा ਨਿਤ ਸੁਆਮੀ ਰਹਾ ਆਠ ਪੈੜ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦ ਪਉ ਤਰੀਐ ਆਪ ਤਿਆਗ ਹੋਇਐ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਦ ਸੰਗ ਨਾਉ ਜਾਪੇ ਸਗਲ ਮਨੋਰਥ ਤਿਸਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾਹਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਸਤਨਾਮੁ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੁਹੀ ਮਹਲਾ 5 ਸਗਲ ਤਿਆਗ ਗੁਰਸਰਣੀ ਆਇਆ ਰੱਖ ਰੱਖਨ ਹਾਰੇ ਜੇ ਤ ਤੂੰ ਲਾਵਹਿ ਤਿਤ ਹਮ ਲਗਹਿ ਕਿਆ ਇਹ ਜੰਤ ਵਿਚਾਰੇ ਮੇਰੇ RAM ਜੀ ਤੂੰ ਪ੍ਰਭ ਅੰਤਰ ਜਾਮੀ ਕਰ ਕਿਰਪਾ ਗੁਰਦੇਵ ਦਿਆਲਾ ਗੁਣ ਗਾਵਾਂ ਨਿਤ ਸੁਆਮੀ ਰਹਾ ਆਠ ਪੈਰ ਪ੍ਰਭ ਆਪਣਾ ਧਿਆਇਐ ਗੁਰ ਪ੍ਰਸਾਦਿ ਪਉ ਤਰੀਐ ਆਪ ਤਿਆਗ ਹੋਇ ਸਭ ਰੇਣਾ ਜੀਵ ਤਿਆ ਇਉ ਮਰੀਐ ਸਫਲ ਜਨਮ ਤਿਸ ਕਾ ਜਗ ਭੀਤਰ ਸਾਧ ਸੰਗ ਨਾਉ ਜਾਪੇ ਸਗਲ ਮਨੋਰਥ ਤਿਸ ਕੇ ਪੂਰਨ ਜਿਸ ਦਇਆ ਕਰੇ ਪ੍ਰਭ ਆਪੇ ਦੀਨ ਦਿਆਲ ਕਿਰਪਾ ਨ ਪ੍ਰਭ ਸੁਆਮੀ ਤੇਰੀ ਸਰਣ ਦਿਆਲਾ ਕਰੇ ਕਿਰਪਾ ਆਪਣਾ ਨਾਮ ਦੇਜੈ ਨਾਨਕ ਸਾਦਰ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ